14 ਤੇ 15 ਜਿਹੜੀ ਜਨਵਰੀ ਦੀ ਰਾਤ ਆ, ਇਹ ਰਾਤ ਲੰਘੀ ਰਾਤ ਨਾਲੋਂ ਜ਼ਿਆਦਾ ਠੰਡੀ ਹੋਣ ਵਾਲੀ ਆ। ਹੋ ਸਕਦਾ ਦੁਆਬੇ ਦੇ ਵਿੱਚ ਕਿਤੇ, ਹੋ ਸਕਦਾ ਪੁਆਧ ਖੇਤਰ ਦੇ ਵਿੱਚ ਕਿਤੇ ਤਾਪਮਾਨ ਆ ਜਿਹੜਾ ਉਹ 0 ਡਿਗਰੀ ਸੈਲਸੀਅਸ ਤੋਂ ਵੀ ਥੱਲੇ ਜਾ ਸਕਦਾ ਗਾ। ਆਉਣ ਵਾਲੇ 4-5 ਘੰਟਿਆਂ ਦੇ ਦੌਰਾਨ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਤਰਨਤਾਰਨ, ਕਪੂਰਥਲਾ, ਜਲੰਧਰ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ ਸਾਹਿਬ, ਬਠਿੰਡਾ, ਮੋਗਾ, ਬਰਨਾਲਾ, ਮਲੇਰਕੋਟਲਾ, ਮਾਨਸਾ, ਸੰਗਰੂਰ, ਇਹਨਾਂ ਜ਼ਿਲ੍ਹਿਆਂ ਦੇ ਵਿੱਚ, ਲੁਧਿਆਣਾ ਜ਼ਿਲ੍ਹਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਤਾਂ ਸੰਘਣੀ ਧੁੰਦ ਹੋਊਗੀ। ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਇਸ ਟਾਈਮ ਰਾਤ ਦੇ 7:45 ਵੱਜ ਚੁੱਕੇ ਨੇਗੇ। 14 ਜਨਵਰੀ 2024 ਦਾ ਦਿਨ ਬੀਤ ਚੁੱਕਿਆ ਗਾ। ਅੱਜ ਤੜਕਸਾਰ ਪੰਜਾਬ, ਹਰਿਆਣਾ ਤੇ ਨਾਲ ਲੱਗਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਧੁੰਦ ਬਣੀ ਹੋਈ ਸੀ। ਜਿਵੇਂ ਜਿਵੇਂ ਸੂਰਜ ਚੜ੍ਹਦਾ ਗਿਆ, ਤਿਵੇਂ ਤਿਵੇਂ ਧੁੰਦ ਪਾਟਦੀ ਗਈ। ਹਰਿਆਣੇ ਦੇ ਵਿੱਚ ਸਾਰੀਆਂ ਥਾਵਾਂ ਤੇ ਸੂਰਜ ਨੇ ਦਸਤਕ ਦਿੱਤੀ, ਪੰਜਾਬ ਦੇ ਵਿੱਚ ਵੀ ਬਹੁਤੀਆਂ ਥਾਵਾਂ ਤੇ ਸੂਰਜ ਨੇ ਦਸਤਕ ਦਿੱਤੀ, ਪਰ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਲੈ ਕੇ ਪਠਾਨਕੋਟ ਤੱਕ ਦੇ ਵਿੱਚ ਜਿਹੜਾ ਇਲਾਕਾ ਆ ਗਿਆ, ਉੱਥੇ ਸੂਰਜ ਦੇ ਦਰਸ਼ਨ ਨਹੀਂ ਹੋਏ। ਇਸੇ ਤਰ੍ਹਾਂ ਹੀ ਫਾਜ਼ਿਲਕਾ, ਮੁਕਤਸਰ ਸਾਹਿਬ, ਫਰੀਦਕੋਟ, ਕੁਝ ਇਲਾਕੇ ਮੋਗੇ ਦੇ, ਬਠਿੰਡਾ ਜ਼ਿਲ੍ਹੇ ਦੇ ਇਲਾਕੇ, ਇਹਨਾਂ ਦੇ ਵਿੱਚ ਸੂਰਜ ਦੇ ਦਰਸ਼ਨ ਕਿਤੇ ਕਿਤੇ ਨਹੀਂ ਹੋਏ ਜਾਂ ਕਿਤੇ ਬਹੁਤ ਘੱਟ ਹੋਏ। ਸੋ ਇਹਨਾਂ ਇਲਾਕਿਆਂ ਦੇ ਵਿੱਚ ਕੋਲਡ ਡੇ ਅੱਜ ਵੀ ਜਾਰੀ ਰਿਹਾ। ਪਟਿਆਲੇ ਜ਼ਿਲ੍ਹੇ ਦੇ ਵਿੱਚ ਸਭ ਤੋਂ ਪਹਿਲਾਂ ਅੱਜ ਧੁੱਪ ਨਿਕਲੀ, ਇਸ ਕਰਕੇ ਉੱਥੇ ਦਿਨ ਦਾ ਜਿਹੜਾ ਤਾਪਮਾਨ ਸੀ, ਦਿਨੇ ਤਾਪਮਾਨ ਉਹ 15 ਡਿਗਰੀ ਸੈਲਸੀਅਸ ਨੂੰ ਪਾਰ ਕਰ ਗਿਆ। ਪਰ ਪਠਾਨਕੋਟ, ਗੁਰਦਾਸਪੁਰ ਵਾਲੀ ਸਾਈਡ ਦਿਨ ਦਾ ਵੱਧ ਤੋਂ ਵੱਧ ਤਾਪਮਾਨ 8 ਤੇ 9 ਡਿਗਰੀ ਸੈਲਸੀਅਸ ਦੇ ਵਿੱਚ ਵਿੱਚ ਦਰਜ ਅੱਜ ਹੋਇਆ। ਉਸ ਤੋਂ ਪਹਿਲਾਂ ਅੱਜ ਤੜਕਸਾਰ, ਜਾਣੀ ਲੰਘੀ ਰਾਤ ਦਾ ਜਿਹੜਾ ਘੱਟੋ ਘੱਟ ਤਾਪਮਾਨ ਸੀ, ਉਹ ਦੁਆਬੇ ਦੇ ਵਿੱਚ ਕੁਝ ਕੁ ਇਲਾਕਿਆਂ ਦੇ ਵਿੱਚ 0 ਡਿਗਰੀ ਸੈਲਸੀਅਸ ਤੱਕ ਡਿੱਗ ਗਿਆ ਤੇ ਪੰਜਾਬ ਦੇ ਵਿੱਚ ਕਿਤੇ 1.5 ਡਿਗਰੀ ਸੈਲਸੀਅਸ, ਕਿਤੇ 2 ਡਿਗਰੀ ਸੈਲਸੀਅਸ, ਕਿਤੇ 3 ਡਿਗਰੀ ਸੈਲਸੀਅਸ ਤਾਪਮਾਨ ਰਿਕਾਰਡ ਹੋਇਆ ਲੰਘੀ ਰਾਤ। ਪਰ ਜਿਹੜੀ ਹੁਣ ਮੂਹਰੇ ਰਾਤ ਆ ਰਹੀ ਆ, ਯਾਨੀ ਕਿ 14 ਤੇ 15 ਜਿਹੜੀ ਜਨਵਰੀ ਦੀ ਰਾਤ ਆ, ਇਹ ਰਾਤ ਲੰਘੀ ਰਾਤ ਨਾਲੋਂ ਜ਼ਿਆਦਾ ਠੰਡੀ ਹੋਣ ਵਾਲੀ ਆ। ਸੁੰਨ ਲੱਗ ਰਿਹਾ ਹੋਊਗਾ, ਹੱਥ ਪੈਰ ਠਰ ਰਹੇ ਹੋਣਗੇ। ਇਹ ਇਸ ਗੱਲ ਦਾ ਸਿਗਨਲ ਆ ਕਿ ਅੱਜ ਰਾਤ ਨੂੰ ਹੋ ਸਕਦਾ ਦੁਆਬੇ ਦੇ ਵਿੱਚ ਕਿਤੇ, ਹੋ ਸਕਦਾ ਪੁਆਧ ਖੇਤਰ ਦੇ ਵਿੱਚ ਕਿਤੇ ਤਾਪਮਾਨ ਆ ਜਿਹੜਾ ਉਹ 0 ਡਿਗਰੀ ਸੈਲਸੀਅਸ ਤੋਂ ਵੀ ਥੱਲੇ ਜਾ ਸਕਦਾ ਗਾ। 0 ਪੁਆਇੰਟ ਮਾਈਨਸ ਦੇ ਵਿੱਚ ਜਾ ਸਕਦਾ ਗਾ। 0 ਤੱਕ ਤਾਂ ਅੱਜ ਗਿਆ ਹੀ ਸੀਗਾ, ਹੋ ਸਕਦਾ -1 ਵੀ ਕਿਤੇ ਨਾ ਕਿਤੇ ਰਿਕਾਰਡ ਕੱਲ੍ਹ ਨੂੰ ਤਾਪਮਾਨ ਹੋ ਸਕਦਾ। ਧੁੰਦ ਹੁਣੇ ਵਧਣੀ ਸ਼ੁਰੂ ਹੋ ਗਈ ਆ ਪੰਜਾਬ ਦੇ ਵਿੱਚ ਤੇ ਸਵੇਰ ਨੂੰ ਪੰਜਾਬ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਸੰਘਣੀ ਧੁੰਦ ਹੋਊ। ਸਵੇਰ ਤਾਂ ਛੱਡੋ, ਹੁਣੀ 2-4 ਘੰਟਿਆਂ ਦੇ ਵਿੱਚ ਬਣ ਜਾਣੀ ਹੈ ਤੇ ਕਈ ਇਲਾਕਿਆਂ ਦੇ ਵਿੱਚ ਤਾਂ ਬਣ ਗਈ ਆ। ਸੋ ਸੰਘਣੀ ਧੁੰਦ ਬਣਨੀ ਸ਼ੁਰੂ ਹੋ ਗਈ ਆ। ਆਉਣ ਵਾਲੇ 4-5 ਘੰਟਿਆਂ ਦੇ ਦੌਰਾਨ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਤਰਨਤਾਰਨ, ਕਪੂਰਥਲਾ, ਜਲੰਧਰ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ ਸਾਹਿਬ, ਬਠਿੰਡਾ, ਮੋਗਾ, ਬਰਨਾਲਾ, ਮਲੇਰਕੋਟਲਾ, ਮਾਨਸਾ, ਸੰਗਰੂਰ, ਇਹਨਾਂ ਜ਼ਿਲ੍ਹਿਆਂ ਦੇ ਵਿੱਚ, ਲੁਧਿਆਣਾ ਜ਼ਿਲ੍ਹਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਤਾਂ ਸੰਘਣੀ ਧੁੰਦ ਹੋਊਗੀ। ਤੇ ਇਸ ਤੋਂ ਇਲਾਵਾ ਹੁਸ਼ਿਆਰਪੁਰ, ਨਵਾਂਸ਼ਹਿਰ, ਰੋਪੜ, ਮੋਹਾਲੀ, ਫਤਿਹਗੜ੍ਹ ਸਾਹਿਬ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਜਾਪ ਇਹ ਰਿਹਾ ਕਿ ਧੁੰਦ ਹੀ ਬਣੂਗੀ ਸਵੇਰ ਨੂੰ। ਕੋਰਾ ਪੈਣ ਦੇ ਚਾਂਸਸ ਬਹੁਤ ਘੱਟ ਨੇ। ਜੇ ਕੋਰਾ ਪਿਆ ਤਾਂ ਬਹੁਤ ਨਾਮਾਤਰ, ਨਾਮਾਮੂਲੀ ਕੋਰਾ ਕਿਤੇ ਵੇਖਣ ਨੂੰ ਮਿਲ ਸਕਦਾ, ਜੇਕਰ ਧੁੰਦ ਨਾ ਬਣੀ। ਪਰ ਹਵਾ ਦੀ ਸਪੀਡ ਬਹੁਤੀ ਜ਼ਿਆਦਾ ਨਹੀਂ ਹੈਗੀ, ਮੌਸਮ ਬਹੁਤਾ ਜ਼ਿਆਦਾ ਸਾਫ਼ ਨਹੀਂ ਹੈਗਾ, ਹਵਾ ਦੇ ਵਿੱਚ ਪੋਲੂਸ਼ਨ ਵੀ ਲਟਕ ਰਿਹਾ ਹੈਗਾ। ਸੋ ਜਾਪ ਇਹ ਰਿਹਾ ਕਿ ਸਵੇਰ ਨੂੰ ਪੰਜਾਬ ਦੇ ਲਗਭਗ 95-97% ਖੇਤਰ ਜਾਂ 100% ਖੇਤਰ ਦੇ ਵਿੱਚ ਧੁੰਦ ਹੀ ਆਉਣ ਦੇ ਅਸਾਰ ਨੇ। ਕੋਰੇ ਦੇ ਅਸਾਰ ਕਾਫੀ ਜ਼ਿਆਦਾ ਜਿਹੜਾ ਘੱਟ ਜਾਪ ਰਹੇ ਨੇਗੇ। ਹਰਿਆਣੇ ਦੇ ਵਿੱਚ ਵੀ ਬਹੁਤੀਆਂ ਖੇਤਰਾਂ ਦੇ ਵਿੱਚ ਧੁੰਦ ਹੀ ਬਣਨ ਦੇ ਅਸਾਰ ਨੇ, ਪਰ ਜੇ ਕਿਤੇ ਦੱਖਣੀ ਹਰਿਆਣੇ ਦੇ ਵਿੱਚ ਧੁੰਦ ਨਾ ਬਣੀ ਤਾਂ ਉੱਥੇ ਹੋ ਸਕਦਾ ਕਿਤੇ ਨਾ ਕਿਤੇ ਕੋਰਾ ਬਣ ਸਕਦਾਗਾ। ਸੋ ਰਾਤ ਬਹੁਤ ਠੰਡੀ ਹੋਣ ਵਾਲੀ ਆ, ਕੱਲ੍ਹ ਨੂੰ ਸਵੇਰ ਬਹੁਤ ਠੰਡੀ ਹੋਣ ਵਾਲੀ ਆ। ਅੱਜ ਰਾਤ ਨੂੰ ਬਹੁਤੀ ਥਾਵਾਂ ਤੇ ਸੰਘਣੀ ਜ਼ਮੀਨੀ ਧੁੰਦ ਹੋਣ ਵਾਲੀ ਹੈ। ਇਸ ਕਰਕੇ ਜਿਹੜੇ ਵੀ ਟਰੈਵਲ ਕਰ ਰਹੇ ਨੇ ਭੈਣ ਭਾਈ, ਉਹ ਆਪਦਾ ਇਸ ਪੱਖ ਤੋਂ ਖਿਆਲ ਰੱਖਣ, ਠੰਡ ਤੋਂ ਵੱਡਿਆਂ ਦਾ, ਛੋਟਿਆਂ ਦਾ, ਡੰਗਰਾਂ ਦਾ, ਪਸ਼ੂਆਂ ਦਾ, ਹਰ ਸੱਜੇ ਖੱਬੇ ਚੀਜ਼ ਜਿਹਨੂੰ ਠੰਡ ਲੱਗਦੀ ਆ, ਖੇਤੀਬਾੜੀ, ਫਸਲਬਾੜੀ ਜੋ ਵੀ ਆ, ਉਹਦਾ ਖਿਆਲ ਰੱਖਣ। ਸੂਰਜ ਦਸਤਕ ਅੱਜ ਵਾਂਗ ਕੱਲ੍ਹ ਨੂੰ ਵੀ ਦੁਪਹਿਰ ਵੇਲੇ ਦਊਗਾ। ਕਈ ਇਲਾਕਿਆਂ ਦੇ ਵਿੱਚ 10-11 ਵਜੇ ਸੂਰਜ ਦੇ ਦਰਸ਼ਨ ਹੋਣੇ ਸ਼ੁਰੂ ਹੋ ਜਾਣਗੇ, ਕਈ ਇਲਾਕਿਆਂ ਦੇ ਵਿੱਚ 2-3 ਵਜੇ ਸੂਰਜ ਨਿਕਲੂਗਾ ਤੇ ਕੁਝ ਕੁ ਜ਼ਿਲ੍ਹੇ ਅੱਜ ਵਾਂਗ ਕੱਲ੍ਹ ਨੂੰ ਵੀ ਇਹੋ ਜਿਹੇ ਹੋਣਗੇ ਜਿੱਥੇ ਸੂਰਜ ਦੇ ਦਰਸ਼ਨ ਸ਼ਾਇਦ ਨਾ ਹੋਣ। ਉਸ ਤੋਂ ਬਾਅਦ ਇੱਕ ਸਿਸਟਮ ਹੋਰ ਆ ਰਿਹਾ ਆਉਣ ਵਾਲੇ ਦਿਨਾਂ ਦੇ ਵਿੱਚ 16, 17, 18 ਨੂੰ। ਸੋ ਉਹਨਾਂ ਦਿਨਾਂ ਦੇ ਵਿੱਚ ਕੋਰਾ ਪੈਣ ਦੇ ਚਾਂਸਸ ਜਿਹੜਾ ਬਹੁਤ ਘਟ ਜਾਣਗੇ। ਕੱਲ੍ਹ ਨਾਲੋਂ ਅੱਜ ਰਾਤ ਦਾ ਤਾਪਮਾਨ ਡਿੱਗਿਆ, ਜ਼ੀਰੋ ਤੇ ਪਹੁੰਚ ਗਿਆ। ਅੱਜ ਨਾਲੋਂ ਕੱਲ੍ਹ ਦਾ ਤਾਪਮਾਨ ਡਾਊਨ ਜਾਊਗਾ 1-2 ਡਿਗਰੀ ਸੈਲਸੀਅਸ, ਪਰ 16 ਤੋਂ ਰਾਤ ਦੇ ਤਾਪਮਾਨ ਦੇ ਵਿੱਚ ਇੱਕ ਵਾਰੀ ਫੇਰ ਜਿਹੜਾ ਵਾਧਾ ਹੋਣਾ ਸ਼ੁਰੂ ਹੋ ਜਾਊਗਾ। 17 ਨੂੰ ਹੋ ਸਕਦਾ ਰਾਤ ਦਾ ਤਾਪਮਾਨ ਹੋਰ ਵੱਧ ਜਾਵੇ, ਪਰ ਧੁੰਦ ਵਾਲਾ ਸਿਸਟਮ ਇਸੇ ਤਰ੍ਹਾਂ ਜਾਰੀ ਰਹੂਗਾ। ਹਾਲ ਦੀ ਘੜੀ ਨੇੜੇ ਤੇੜੇ ਕੋਈ ਮੀਂਹ ਪੈਣ ਦੇ ਅਸਾਰ ਨਹੀਂ ਜਾਪ ਰਹੇ, ਕੋਈ ਵੱਡੇ ਪੱਧਰ ਤੇ ਕੋਰਾ ਪੈਣ ਦੇ ਅਸਾਰ ਨਹੀਂ ਜਾਪ ਰਹੇ ਕਿ ਲਗਾਤਾਰ 2 ਦਿਨ 3 ਦਿਨ ਕੋਰਾ ਪੈ ਜਾਵੇ। ਐਦਾਂ ਦੇ ਅਸਾਰ ਹਾਲ ਦੀ ਘੜੀ 19-20 ਤਰੀਕ ਤੱਕ ਨਹੀਂ ਜਾਪ ਰਹੇ। ਧੁੰਦ ਪੈ ਰਹੀ ਆ, ਧੁੰਦ ਹੀ ਜਾਰੀ ਰਹਿਣੀ ਆ ਪੰਜਾਬ ਦੇ ਵਿੱਚ ਵੀ, ਹਰਿਆਣੇ ਦੇ ਵਿੱਚ ਵੀ ਤੇ ਨਾਲ ਲੱਗਦੇ ਗੰਗਾ ਨਗਰ, ਹਨੂਮਾਨਗੜ੍ਹ ਦੇ ਖੇਤਰਾਂ ਦੇ ਵਿੱਚ। ਤੇ ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਪਹਾੜਾਂ ਦੇ ਵਿੱਚ ਜੰਮੂ ਕਸ਼ਮੀਰ, ਹਿਮਾਚਲ, ਉੱਪਰੇ ਜਿਹੜੇ ਪਹਾੜੀ ਇਲਾਕੇ ਨੇ, 17 ਨੂੰ ਇੱਕ ਸਿਸਟਮ ਜਾਊਗਾ, ਬਹੁਤ ਉੱਪਰਲੇ ਇਲਾਕਿਆਂ ਨੂੰ ਪ੍ਰਭਾਵਿਤ ਕਰੂਗਾ। ਹੇਠਲੇ ਇਲਾਕਿਆਂ ਦੇ ਵਿੱਚ ਜਿਵੇਂ ਸੂਰਜ ਚਮਕ ਰਿਹਾ ਪਿਛਲੇ 20-25 ਦਿਨਾਂ ਤੋਂ, ਇਸੇ ਤਰ੍ਹਾਂ ਹੀ ਹਰ ਰੋਜ਼ ਸੂਰਜ ਚਮਕਦਾ ਰਹੂ ਪਹਾੜਾਂ ਦੇ ਵਿੱਚ। ਸੋ ਇੰਨਾ ਕੁ ਅਪਡੇਟ ਸੀ, ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।